ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਸਮੇਂ-ਸਮੇਂ ਤੇ ਬਰੀਫ ਕਰਦੇ ਰਹਿੰਦੇ ਹਾਂ ਕਿ Punjab ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਹਦੇ ਵਿੱਚ ਹੁਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ, ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾ ਰਹੀਆਂ। ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰਾ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ, ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ, ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ, ਰਿਟਨ ਕੰਪਲੇਂਟ ਦੇ ਦਿੱਤੀ ਸੀ, ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ PIL ਜਿਹੜੀ ਹੈ ਪਾਈ ਹੋਈ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ, ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ, ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ, ਤੁਹਾਡੇ ਨਾਮੀਨੇਸ਼ਨ ਖੋਹਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਹੈ ਉਹ ਹੁਕਮਰਾਨ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਹੈ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬੈਠੀ ਹੈ। ਇਸ ਗੱਲ ਦਾ ਮੈਨੂੰ ਅਫਸੋਸ ਹੈ। ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ, ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ, ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ। ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ, ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ, ਕੋਈ ਅਫਸਰ ਜਿਹੜੇ ਹੈਗੇ ਪੈਨਲ ਲੈ ਕੇ ਫਿਰ ਲਗਾ ਦਿਓ। ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਹੈ। ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ। ਕੱਲੀ ਪਟਿਆਲੇ ਦੀ ਗੱਲ ਨਹੀਂ, ਜੋ ਕੁਝ ਬਾਕੀ ਜ਼ਿਲ੍ਹਿਆਂ ਦੇ ਵਿੱਚ ਹੋਇਆ, ਹਾਲੇ ਤਾਂ ਅਸੀਂ ਵੇਰਵੇ ਇਕੱਠੇ ਕਰ ਰਹੇ ਹਾਂ। ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਡੇ ਮੁੱਖ ਸਪੋਕਸਪਰਸਨ ਵੀ ਮੇਰੇ ਨਾਲ ਹੈ, ਸਰਦਾਰ ਜੰਗਵੀਰ ਸਿੰਘ ਮੀਡੀਆ ਸਲਾਹਕਾਰ ਵੀ। ਅਸੀਂ ਟੀਮਾਂ ਆਪਣੀਆਂ ਲਾਈਆਂ ਹੋਈਆਂ ਜਿਹੜੇ ਇਕੱਲੇ ਇਕੱਲੇ ਥਾਂ ਤੋਂ ਜਿਹੜੀ ਇਹ ਵੇਰਵੇ ਇਕੱਠੇ ਕਰ ਰਹੇ। ਪਰ ਮੈਂ ਤਰਨਤਾਰਨ ਡਿਸਟ੍ਰਿਕਟ ਦੀ ਤੁਹਾਨੂੰ ਉਦਾਹਰਨ ਦੇਣ ਲੱਗਿਆ। ਮੈਨੂੰ ਲੱਗਦਾ ਤਰਨਤਾਰਨ ਡਿਸਟ੍ਰਿਕਟ ਸੰਵਿਧਾਨ ਤੇ ਜਿਹੜਾ ਕਾਨੂੰਨ ਹੈ ਉਹਦੇ ਕੰਟਰੋਲ ਤੋਂ ਹੀ ਬਾਹਰ ਹੋ ਗਿਆ। ਇਹ ਸੂਬੇ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ, ਦੇਸ਼ ਦੀ ਸਰਕਾਰ ਨੂੰ ਵੀ ਚਿੰਤਾ ਕਰਨੀ ਚਾਹੀਦੀ ਕਿ ਸਰਹੱਦੀ ਜ਼ਿਲ੍ਹਾ ਔਰ ਲੱਗਦਾ ਕਿਸੇ ਦੇ ਕੰਟਰੋਲ 'ਚ ਨਹੀਂ ਰਹਿ ਗਿਆ।
ਉੱਥੇ ਜਿਹੜੀਆਂ ਨੋਮੀਨੇਸ਼ਨਾਂ ਹੋਈਆਂ, ਕਿਸ ਵੱਡੇ ਪੱਧਰ ਦੇ ਉੱਤੇ ਰਿਜੈਕਟ ਹੋਈਆਂ, ਉਹ ਮੈਂ ਮੋਟਾ ਜਿਹਾ ਤਾਂ ਪਹਿਲਾਂ ਤੁਹਾਨੂੰ ਮੈਂ ਇਹ ਅਫੀਸ਼ੀਅਲ ਫਿਗਰਾਂ ਨੇ ਜਿਹੜੀਆਂ ਉੱਥੇ ਦੇ ਅਫਸਰ ਸਾਹਿਬਾਨਾਂ ਨੇ ਕਮਿਸ਼ਨ ਨੂੰ ਭੇਜੀਆਂ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 72 ਸੀਗੀਆਂ, 31 ਰਿਜੈਕਟ ਹੋ ਗਈਆਂ, ਸਿਰਫ 41 ਰਹਿ ਗਈਆਂ। ਜਿਨ੍ਹਾਂ ਨੂੰ ਭਰਨ ਨਹੀਂ ਦਿੱਤੇ ਗਏ ਉਹ ਤਾਂ ਕਿਸੇ ਖਾਤੇ 'ਚ ਨਹੀਂ, ਕਿਉਂਕਿ ਉਹ ਤਾਂ ਵਿਚਾਰੇ ਕੀ ਕਹਿ ਸਕਦੇ ਆ।
ਕਿੰਨੀਆਂ ਰਹਿ ਗਈਆਂ?
41 ਰਹਿ ਗਈਆਂ। ਜਿਹੜਾ ਪੰਚਾਇਤ ਸਮਿਤੀ ਤਰਨਤਾਰਨ ਹੈ, 63 ਜਿਹੜੀਆਂ ਭਰੀਆਂ ਸੀ, 31 ਵਿੱਚੋਂ ਰਿਜੈਕਟ ਹੋ ਗਈਆਂ ਤੇ 32 ਬਾਕੀ ਰਹਿ ਗਈਆਂ, 50-50% ਝਾੜ ਨਿਕਲਿਆ। ਜਿਹੜਾ ਪੰਚਾਇਤ ਸਮਿਤੀ ਗੰਡੀਵਿੰਡ ਹੈ, 52 ਭਰੀਆਂ ਸੀ, 37 ਰਿਜੈਕਟ ਹੋ ਗਈਆਂ, ਕੱਲੀਆਂ 15 ਰਹਿ ਗਈਆਂ। ਜਿਹੜਾ ਖਡੂਰ ਸਾਹਿਬ ਹੈ, 151 ਭਰੀਆਂ ਸੀ, 43 ਇਲੈਕਟ ਹੋਈਆਂ, 108 ਰਹਿ ਗਈਆਂ। ਇਸੇ ਤਰ੍ਹਾਂ ਪੱਟੀ ਹੈ, ਉੱਥੇ 75 ਭਰੀਆਂ ਸੀ, 56 ਰਹਿ ਗਈਆਂ, 56 ਰਿਜੈਕਟ ਹੋ ਗਈਆਂ, ਸਿਰਫ 19 ਰਹਿ ਗਈਆਂ ਪੱਟੀ ਦੇ ਵਿੱਚ। ਔਰ ਨੌਸ਼ਹਿਰਾ ਪੰਨੂਆਂ ਸੀ, ਉੱਥੇ 83 ਭਰੀਆਂ ਸੀ, 40 ਰੱਦ ਹੋ ਗਈਆਂ, 43 ਰਹਿ ਗਈਆਂ, 50-50 ਕੰਮ। ਦੋ ਜਗ੍ਹਾ ਤੇ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਆਰਓ ਸਾਹਿਬਾਨ ਦਾ, ਚੋਹਲਾ ਸਾਹਿਬ ਤੇ ਨਾਗੋਕੇ, ਇੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਦੇਖੋ, ਜਿੱਥੇ ਕੋਈ ਚੰਗਾ ਅਫਸਰ ਬੈਠਾ, ਅਸੀਂ ਉਹਦੀ ਤਾਰੀਫ ਹੀ ਕਰਨੀ ਚਾਹਾਂ ਕਿ ਉੱਥੇ ਕੋਈ ਰਿਜੈਕਸ਼ਨ ਨਹੀਂ ਹੋਈ। ਉਹ ਜਿਹੜਾ ਬਾਹਰ ਧੱਕਾ ਹੋਇਆ ਹੋਵੇਗਾ ਉਹ ਤਾਂ ਜ਼ਰੂਰ ਹੋਇਆ ਹੋਵੇਗਾ, ਪਰ ਉੱਥੇ ਜਿਹੜੇ ਫਾਈਲ ਕੀਤੇ ਉਹਦੀ ਰਿਜੈਕਸ਼ਨ ਨਹੀਂ ਹੋਈ। ਭਿੱਖੀਵਿੰਡ ਦੇ ਵਿੱਚ 100 ਨੋਮੀਨੇਸ਼ਨ ਫਾਈਲ ਹੋਈ ਸੀ ਔਰ 77 ਉਹਦੇ ਚੋਂ ਰੱਦ ਹੋ ਗਈਆਂ, ਕੱਲੀਆਂ 23 ਰਹਿ ਗਈਆਂ। ਔਰ ਵਲਟੋਹਾ ਦੇ ਵਿੱਚ 78 ਨੋਮੀਨੇਸ਼ਨਾਂ ਫਾਈਲ ਹੋਈਆਂ ਸੀ, 56 ਰੱਦ ਹੋ ਗਈਆਂ, ਕੱਲੀਆਂ 22 ਰਹਿ ਗਈਆਂ। ਇਹ ਦੇਖੋ ਜਿਹੜੀ ਗਰਾਸ ਰੂਟ ਦੀ ਡੈਮੋਕ੍ਰੇਸੀ ਹੈ। ਇਹ ਤਰਨਤਾਰਨ ਉਹ ਡਿਸਟ੍ਰਿਕਟ ਹੈ ਜਿੱਥੇ ਬਾਈ ਇਲੈਕਸ਼ਨ ਕਰਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਐਸਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਸਸਪੈਂਡ ਕਰਨਾ ਪਿਆ ਸੀ, ਦੋ ਡੀਐਸਪੀ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਇੱਕ ਐਸਐਚਓ ਨੂੰ ਟ੍ਰਾਂਸਫਰ ਕੀਤਾ ਗਿਆ ਸੀ, ਡੀਜੀਪੀ ਸਾਹਿਬ ਨੂੰ ਸਮਨ ਕੀਤਾ ਗਿਆ ਸੀ, ਪਰ ਫਰਕ ਕੋਈ ਨਹੀਂ ਪਿਆ। ਅੱਗੇ ਇੱਕ ਕਨਸਟੀਟੂਐਂਸੀ ਸੀ, ਹੁਣ ਸਾਰੀਆਂ ਕਨਸਟੀਟੂਐਂਸੀਆਂ ਦੇ ਵਿੱਚ ਉਹੀ ਕੁਝ ਨਜ਼ਰ ਆ ਰਿਹਾ ਜੋ ਕੁਝ ਪਹਿਲਾਂ ਉਸ ਟਾਈਮ ਆਇਆ ਸੀ। ਹੁਣ ਇਹ ਸਾਰੇ ਦਾ ਨਤੀਜਾ ਕੀ ਨਿਕਲਿਆ? ਜਿਹੜਾ ਇਸ ਪ੍ਰੋਸੈਸ ਦਾ ਜਿਹੜੀ ਮਿਹਨਤ ਕੀਤੀ ਹੈ aam aadmi party ਦੇ ਜਰਨੈਲਾਂ ਨੇ, ਐਮਐਲਏ ਸਾਹਿਬਾਨ ਨੇ, ਉਹਦਾ ਨਤੀਜਾ ਇਹ ਨਿਕਲਿਆ ਕਿ ਜਿਹੜੀ ਹੈਗੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਟੋਟਲ 20 ਸੀਟਾਂ ਸੀ, 9 ਅਨਅਪੋਜ਼ ਜਿੱਤੀਆਂ ਗਈਆਂ। ਸਿਰਫ ਇੱਕ ਜਿੱਤਣੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਉਹ ਤਾਂ ਹੁਣ ਡਾਂਗਾਂ ਮਾਰ ਕੇ ਜਿੱਤ ਹੀ ਲੈਣੀ ਹੈ, ਅੱਜ ਨੇ ਬਾਕੀ ਰਹਿ ਗਈਆਂ। ਇਹ ਇਸੇ ਤਰੀਕੇ ਕੰਮ ਚੱਲਣਾ। ਪੰਚਾਇਤ ਸਮਿਤੀ ਤਰਨਤਾਰਨ ਦੇ ਵਿੱਚ 17 ਸੀ, ਵਿੱਚੋਂ 12 ਬਿਨਾਂ ਮੁਕਾਬਲਾ ਜਿੱਤ ਲਈਆਂ, ਮਤਲਬ ਪੰਚਾਇਤ ਸਮਿਤੀ ਹੁਕਮਰਾਨ ਪਾਰਟੀ ਦੀ ਬਣ ਗਈ।
ਗੰਡੀਵਿੰਡ ਦੇ ਵਿੱਚ 15 ਦੀਆਂ 15 ਹੀ ਅਨਅਪੋਜ਼ਡ ਜਿੱਤ ਗਈਆਂ। ਜਿਹੜੀਆਂ ਰਿਜੈਕਟ ਹੋਈਆਂ ਸਾਰੀਆਂ ਆਪੋਜੀਸ਼ਨ ਦੀਆਂ। 15 ਦੀਆਂ 15 ਹੀ ਜਿਹੜੀ ਹੈਗੀ ਆ ਨਾ, ਉਹ ਜਿਹੜੀਆਂ 15 ਹੀ ਚਾਹੀਦੀਆਂ ਸੀ ਤੇ 15 ਹੀ ਨੋਮੀਨੇਸ਼ਨ ਰੱਖੀਆਂ। ਦੇਖੋ ਕਿੰਨਾ ਇਹ ਸਿਸਟਮ ਇਹਨਾਂ ਨੇ ਸੌਖਾ ਕਰ ਦਿੱਤਾ ਵੀ ਲੋਕਾਂ ਨੂੰ ਇਲੈਕਸ਼ਨ 'ਚ ਖੇਚਲ ਨਾ ਕਰਨੀ ਪਵੇ। ਇਹ ਧੰਨਵਾਦ ਕਰਨਾ ਬਣਦਾ ਹੈ, ਬਦਲਾਅ ਹੈ ਕੇਜਰੀਵਾਲ ਸਾਹਿਬ ਦਾ ਔਰ ਮਨੀਸ਼ ਸਿਸੋਦੀਆ ਦਾ, ਮੁੱਖ ਮੰਤਰੀ ਸਾਹਿਬ ਦਾ, ਕਿ ਕਿੰਨਾ ਅੱਛਾ ਬਦਲਾਅ ਆ ਫਿਰ ਲੋਕਾਂ ਨੇ ਨੋਮੀਨੇਸ਼ਨ ਦਾਇਰ ਕੀਤੀਆਂ, ਰੱਦ ਕੀਤੀਆਂ, ਫੈਸਲਾ ਹੋ ਗਿਆ। ਕਿੱਡੇ ਆਰਾਮ ਨਾਲ ਜਿਹੜੀ ਹੈਗੀ ਆ ਉਹਦੀ ਪੰਚਾਇਤ ਸਮਿਤੀ ਜਿਹੜੀ ਚੱਲੇਗੀ ਕਿ ਸਾਰੇ ਅਨਅਪੋਜ਼ ਜਿੱਤ ਗਏ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਤੇ ਸਾਰੇ Punjab 'ਚ ਹੀ ਕਰ ਦਿਓ। ਜੇ ਇਸੇ ਤਰੀਕੇ ਹੀ ਕਰਨਾ ਹੈ ਤੇ ਉਹਨੂੰ ਸਾਰੇ ਕਰ ਦਿਓ। ਇਸੇ ਤਰ੍ਹਾਂ ਪੱਟੀ ਦੇ ਵਿੱਚ 16 ਪੰਚਾਇਤ ਸਮਿਤੀ ਦੇ ਮੈਂਬਰ ਹੁੰਦੇ ਆ, 13 ਜਿੱਤ ਗਏ ਜੀ ਵਿੱਚੋਂ ਅਨਅਪੋਜ਼ਡ। ਬਸ ਸਿਰਫ ਤਿੰਨ ਤੇ ਇਲੈਕਸ਼ਨ ਹੋਣੀ ਹੋਵੇ ਨਾ ਹੋਵੇ। ਹੁਣ ਤਿੰਨ ਤੇ ਉਹਨਾਂ ਨੇ ਲੜ ਕੇ ਕੀ ਕਰਨੀ ਦੂਜਿਆਂ ਨੇ? ਜਿਹੜੇ ਬਾਕੀ ਬਚਦੇ ਆ ਤਿੰਨ, ਉਹਨਾਂ 'ਚ ਲੜ ਕੇ ਉਹਨਾਂ ਨੇ ਕੀ ਕਰਨਾ? ਕਿਉਂਕਿ ਨਿਸ਼ਾਨਾ ਤਾਂ ਹੁੰਦਾ ਨਾ, ਕਿਸੇ ਨੇ ਚੇਅਰਮੈਨ ਬਣਨਾ ਬਲਾਕ ਸੰਮਤੀ ਦਾ, ਕਿਸੇ ਨੇ ਵਾਈਸ ਚੇਅਰਮੈਨ ਬਣਨਾ, ਤਾਂ 13 ਤਾਂ ਜਿੱਤ ਗਏ, ਦੂਜੇ ਪਾਸੇ ਕਬਜ਼ਾ ਉਹਨਾਂ ਦਾ ਹੋ ਗਿਆ। ਇਸੇ ਤਰ੍ਹਾਂ ਨੌਸ਼ਹਿਰਾ ਪੰਨੂਆਂ ਦੇ ਵਿੱਚ 20 ਦੇ ਵਿੱਚੋਂ 8 ਜਿੱਤ ਗਏ। ਇਹ ਇੱਕੋ ਜ਼ਿਲ੍ਹੇ ਦੀ ਮਿਸਾਲ ਹੈ ਤਰਨਤਾਰਨ ਦੀ। ਤੇ ਭਿੱਖੀਵਿੰਡ ਦੇ ਆਰਓ ਨੂੰ ਮੈਂ ਸ਼ਾਬਾਸ਼ ਦੇਣੀ ਚਾਹੁੰਦਾ, 23 ਚੋਂ 23 ਜਿਤਾਤੇ, ਸਾਰੇ ਕੰਮ ਨਿਬੇੜਤੇ। ਤੇ ਮੈਂ ਛੁੱਟੀ ਛੱਟੀ ਜਾਣਾ ਹੋਣਾ, ਉਹਨੂੰ ਸੋਚਿਆ ਹੋਣਾ ਵੀ ਚੱਲ ਕੰਮ ਮੁੱਕਿਆ, ਨਾਲੇ ਸਰਕਾਰ ਖੁਸ਼ ਤੇ ਨਾਲੇ ਆਪ ਖੁਸ਼। ਤੇ 23 ਚਾਹੀਦੇ ਸੀ, ਹਰ ਸੀਟ ਤੇ ਇੱਕ ਇੱਕ ਬੰਦੇ ਦਾ ਨੋਮੀਨੇਸ਼ਨ ਰਹਿ ਗਿਆ। ਉਹ ਕਿੱਦਾਂ ਰਹਿ ਗਿਆ, ਤੁਸੀਂ ਆਪ ਹੀ ਹਿਸਾਬ ਲਾ ਲਓ। ਇਸੇ ਤਰ੍ਹਾਂ ਵਲਟੋਹਾ, ਉੱਥੇ 18 ਟੋਟਲ ਪੰਚਾਇਤ ਸਮਿਤੀ ਦੇ ਮੈਂਬਰ ਆ ਤੇ ਉਹਦੇ ਵਿੱਚੋਂ 16 ਮੈਂਬਰ ਜਿਹੜੇ ਆ ਉਹ ਅਨਅਪੋਜ਼ਡ ਜਿੱਤ ਗਏ, ਬਾਕੀਆਂ ਦੇ ਨੋਮੀਨੇਸ਼ਨ ਰੱਦ ਹੋ ਗਏ। ਹੁਣ ਦੱਸੋ ਤੁਸੀਂ, ਸਾਰਾ ਮੀਡੀਆ ਬੈਠਾ ਹੈ, ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਜੇ ਇਸ ਤਰੀਕੇ ਹੀ ਇਲੈਕਸ਼ਨਸ ਤੁਸੀਂ ਕਰਾਉਣੀਆਂ ਨੇ। ਹਾਲੇ ਇਸ ਤੋਂ ਇਲਾਵਾ ਜਿਹੜਾ ਨੋਮੀਨੇਸ਼ਨ ਸੈਂਟਰ ਦੇ ਬਾਹਰ ਗੰਦ ਪਿਆ ਨਾ, ਉਹ ਅਰੁਣ ਸ਼ਰਮਾ ਜੀ ਨੇ ਦੱਸਿਆ ਸੀ ਵੀ ਉਹ ਐਤਕੀ ਨਹੀਂ ਕਰਨਾ। ਉਹ ਇਸ ਕਰਕੇ ਖਾਤੇ 'ਚ ਜ਼ਿਆਦਾ ਨਹੀਂ ਆਇਆ, ਕੁਝ ਥਾਵਾਂ ਤੇ ਆਇਆ, ਵੀਡੀਓ ਤੁਸੀਂ ਚਲਾਈਆਂ, ਪਰ ਉਹ ਐਤਕੀ ਉਸ ਗੱਲ ਤੋਂ ਥੋੜ੍ਹੇ ਜਿਹੇ ਚੁਕੰਨੇ ਸੀ। ਜਿਹੜੇ ਉੱਥੇ ਨਹੀਂ ਪਹੁੰਚ ਸਕੇ ਉਹ ਗਿਣਤੀ ਵਿੱਚ ਸ਼ਾਮਲ ਨਹੀਂ ਹੈ। ਪਰ ਇਸ ਤਰੀਕੇ ਜਿਹੜੇ ਆ ਇਹ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਕਬਜ਼ੇ ਜਿਹੜੇ ਆ ਉਹ ਕੀਤੇ ਜਾਂਦੇ। ਮੈਂ ਮਜੀਠਾ ਹਲਕੇ ਦੀ ਵੀ ਮੈਂ ਗੱਲ ਕਰ ਲੈਣਾ। ਦੇਖੋ, ਮਜੀਠਾ ਸਾਹਿਬ ਭਾਵੇਂ ਅੱਜ ਜੇਲ੍ਹ ਦੇ ਵਿੱਚ ਆ, ਲੇਕਿਨ ਇੱਕ ਉਹਨਾਂ ਨੂੰ ਕ੍ਰੈਡਿਟ ਜਾਂਦਾ। ਤੁਸੀਂ ਪਿਛਲੀ ਸਾਰੀ ਮਜੀਠੇ ਦੀ ਹਿਸਟਰੀ ਕੱਢ ਕੇ ਦੇਖ ਲਓ, ਜਿੰਨੀ ਦੇਰ ਉਹ ਐਮਐਲਏ ਰਹੇ ਜਾਂ ਮੰਤਰੀ ਰਹੇ, ਕਦੀ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ, ਇੱਕ ਵੀ। ਕਿਉਂਕਿ ਇਹ ਕਹਿ ਦਿੰਦੇ ਆ ਨਾ ਵੀ ਤੁਹਾਡੇ ਵੇਲੇ ਵੀ ਇਦਾਂ ਹੀ ਹੁੰਦਾ ਰਿਹਾ, ਸਾਡੇ ਵੇਲੇ ਇਦਾਂ ਨਹੀਂ ਹੁੰਦਾ ਰਿਹਾ। ਮੇਰਾ ਰੋਪੜ ਦਾ ਕੱਢ ਕੇ ਦੇਖ ਲਿਓ, ਮੈਂ ਵੀ ਮਿਨਿਸਟਰ ਰਿਹਾ, ਕਦੀ ਇੱਕ ਨੋਮੀਨੇਸ਼ਨ ਜਿਹੜੀ ਆ ਕਦੀ ਕਿਸੇ ਆਪੋਜੀਸ਼ਨ ਦੀ ਅਸੀਂ ਰੱਦ ਕੀਤੀ ਹੋਵੇ? ਕਦੀ ਕਦੀ ਨਹੀਂ। ਕਿਹਾ ਸੀ ਵੀ ਸਾਰਿਆਂ ਨੂੰ ਲੜਨ ਦਿਓ, ਡੈਮੋਕ੍ਰੇਸੀ ਆ, ਤੇ ਜਿਹੜਾ ਜਿੱਤ ਕੇ ਆ ਜਾਏਗਾ ਉਹ ਠੀਕ ਆ, ਕੋਈ ਆ ਜਾਵੇ।
ਜੀਰੇ ਦੇ ਵਿੱਚ 21 ਬੰਦਿਆਂ ਨੂੰ, ਜਿਹੜੀਆਂ 21 ਪੰਚਾਇਤ ਸਮਿਤੀਆਂ ਦੇ ਉੱਤੇ ਕੋਈ ਨੋਮੀਨੇਸ਼ਨ ਫਾਈਲ ਨਹੀਂ ਕਰਨ ਦਿੱਤੀ ਗਈ, ਧੱਕੇ ਦੇ ਨਾਲ, ਪੁਲਿਸ ਦੇ ਜ਼ੋਰ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ। ਦੇਖੋ, ਲੇਡੀ ਐਮਐਲਏ ਆ, ਮੈਂ ਗਨੀਵ ਕੌਰ ਮਜੀਠੀਆ ਜੀ ਦਾ ਧੰਨਵਾਦ ਕਰਦਾ ਕਿ ਐਡੀ ਵੱਡੀ ਮੁਸ਼ਕਲ ਦੇ ਵਿੱਚੋਂ ਪਰਿਵਾਰ ਨਿਕਲ ਰਿਹਾ, ਬੱਚਿਆਂ ਨੂੰ ਵੀ ਸਾਂਭਣਾ ਹੁੰਦਾ, ਪਰ ਦਲੇਰੀ ਹੈ ਕਿ ਆਪਣੇ ਵਰਕਰਾਂ ਦੇ ਨਾਲ ਵੀ ਜਾ ਕੇ ਡਟ ਕੇ ਉੱਥੇ ਜਿਹੜੇ ਚਟਾਨ ਵਾਂਗੂ ਖੜ੍ਹੇ ਆ। ਪਰ ਇਹ ਵੀ ਕਿਸੇ ਨੇ ਜਿਹੜਾ ਸੰਕੋਚ ਨਹੀਂ ਕੀਤਾ ਕਿ ਇੱਕ ਲੇਡੀ ਐਮਐਲਏ ਆ, ਉਹਨੂੰ ਬਾਹਰ ਆ ਕੇ ਜਿਹੜੇ ਨਾਅਰੇ ਜਿਹੜੇ ਵਰਕਰਾਂ ਦੇ ਨਾਲ ਲਾਉਣੇ ਪੈ ਰਹੇ ਆ, ਤੇ ਕੀ ਇੱਜ਼ਤ ਦੇ ਰਹੇ ਹੋ ਤੁਸੀਂ ਆਪਣੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ? ਇਹ ਇਸ ਤਰ੍ਹਾਂ ਦੀਆਂ ਇਲੈਕਸ਼ਨਾਂ ਦਾ ਮੈਂ ਪੁੱਛਣਾ ਚਾਹੁੰਦਾ ਕਿ ਕੀ ਫਾਇਦਾ ਕਿ 12 ਬੰਦਿਆਂ ਨੇ ਸਿਰਫ ਨੋਮੀਨੇਸ਼ਨ, ਉਹ ਵੀ ਪਤਾ ਨਹੀਂ ਕਿੱਦਾਂ ਫਾਈਲ ਕਰ ਲਏ, 21 ਨੇ ਨੋਮੀਨੇਸ਼ਨ ਉੱਥੇ ਮਜੀਠਾ ਹਲਕੇ ਦੇ ਵਿੱਚ ਫਾਈਲ ਨਹੀਂ ਕੀਤੇ ਗਏ। ਇਸੇ ਤਰ੍ਹਾਂ ਭੋਆ ਅਸੈਂਬਲੀ ਕਨਸਟੀਚੁਐਂਸੀ ਆ ਪਠਾਨਕੋਟ ਦੀ, ਉੱਥੇ ਜਿਹੜੀ ਹੈ ਇੱਕ ਵੀ ਨੋਮੀਨੇਸ਼ਨ ਜਿਹੜੀ ਹੈ ਪੰਚਾਇਤ ਸਮਿਤੀ ਦੀ ਉਹ ਸਾਡੀ ਦਾਖਲ ਨਹੀਂ ਹੋ ਸਕੀ, ਇੱਕ ਵੀ। ਭੋਆ ਪਠਾਨਕੋਟ ਦੇ ਵਿੱਚ। ਇਹ ਬਿਮਾਰੀ ਇੱਕ ਪਾਸੇ ਨਹੀਂ ਹੈ, ਐਪੀਡੈਮਿਕ ਹੈ। ਤਰਨਤਾਰਨ ਉਧਰ ਹੈ, ਉਹ ਉਧਰ J&K ਦੇ ਨਾਲ ਜਾ ਲੱਗਦਾ ਪਠਾਨਕੋਟ ਡਿਸਟ੍ਰਿਕਟ। ਸਾਰੇ ਪਾਸੇ ਜਿਹੜੀ ਹੈਗੀ ਆ ਸਰਹੱਦੀ ਜ਼ਿਲ੍ਹੇ ਨੂੰ ਪੂਰੀਆਂ ਮਾਰ ਪੈ ਰਹੀ ਹੈ। ਜੀਰਾ ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਨੋਮੀਨੇਸ਼ਨ ਫਾਈਲ ਨਹੀਂ ਕਰ ਸਕਿਆ, ਇੱਕ ਵੀ, ਪੂਰੀ ਪੰਚਾਇਤ ਸਮਿਤੀ ਦੇ ਵਿੱਚ, ਸਿਰਫ ਜ਼ਬਰ ਕਰਕੇ, ਡੰਡੇ ਕਰਕੇ ਤੇ ਉਹਨਾਂ ਦੇ ਜਿਹੜੀਆਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਉਹਦੇ ਕਰਕੇ ਇੱਕ ਵੀ ਨੋਮੀਨੇਸ਼ਨ ਫਾਈਲ ਨਹੀਂ ਕਰ ਦਿੱਤਾ। ਕਾਦੀਆਂ ਦੇ ਵਿੱਚ ਸਾਡੇ 32 ਉਮੀਦਵਾਰ ਪੰਚਾਇਤ ਸਮਿਤੀ ਕਾਦੀਆਂ ਦੇ ਵਿੱਚ ਖੜ੍ਹੇ ਸੀ, 15 ਦੇ ਕਾਗਜ਼ ਰਿਜੈਕਟ ਹੋ ਗਏ ਸਾਡਿਆਂ ਦੇ, ਦੂਜੀਆਂ ਪਾਰਟੀਆਂ ਦੇ ਵੀ ਬਹੁਤ ਹੋਇਆ, ਪਰ ਮੈਂ ਹੁਣ ਜਿਹੜੇ ਜ਼ਿਕਰ ਕਰ ਰਿਹਾ ਸਾਡੀਆਂ ਪਾਰਟੀਆਂ ਦਾ। ਜੈਤੋ ਦੇ ਵਿੱਚ 25 ਦੇ ਵਿੱਚੋਂ 7 ਜਿਹੜੇ ਆ ਉਹ ਰਿਜੈਕਟ ਹੋ ਗਏ। ਜਿਹੜਾ ਘੁਮਾਣ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਰੱਦ ਹੋ ਗਈ, ਸ਼੍ਰੀ ਹਰਗੋਬਿੰਦਪੁਰ ਦਾ ਹਿੱਸਾ ਹੈ ਗੁਰਦਾਸਪੁਰ ਦੇ ਵਿੱਚ, ਔਰ ਜਿਹੜੇ 3 ਪੰਚਾਇਤ ਸਮਿਤੀਆਂ ਉੱਥੇ ਰੱਦ ਹੋ ਗਈਆਂ। ਨੂਰਪੁਰ ਬੇਦੀ ਦਾ ਮੈਂ ਆਪਣੇ ਰੋਪੜ ਵਿਧਾਨ ਸਭਾ ਦਾ ਦੇਖ ਰਿਹਾ ਸੀ, ਕਦੀ ਅਸੀਂ ਇੱਕ ਨੋਮੀਨੇਸ਼ਨ ਰਿਜੈਕਟ ਨਹੀਂ ਹੋਈ ਸੀ। ਕੱਲਾ ਨੂਰਪੁਰ ਬੇਦੀ ਦੇ ਵਿੱਚ 8 ਨੋਮੀਨੇਸ਼ਨ ਸਾਰੇ ਪਾਰਟੀਆਂ ਦੇ ਮਿਲਾ ਕੇ ਜਿਹੜੇ ਆ ਉੱਥੇ ਰੱਦ ਹੋਏ। ਇਸੇ ਤਰ੍ਹਾਂ ਪਾਤੜਾਂ ਦੇ ਵਿੱਚ 6 ਹੋਏ ਆ ਰੱਦ, ਘਨੌਰ ਦੇ ਵਿੱਚ 6 ਰੱਦ ਹੋਏ ਆ, ਔਰ ਰਾਜਾ ਸਾਂਸੀ ਦੇ ਵਿੱਚ 35 ਦੇ ਵਿੱਚੋਂ 25 ਰੱਦ ਹੋ ਗਏ, ਜੰਡਿਆਲਾ ਦੇ ਵਿੱਚ 25 ਦੇ ਵਿੱਚੋਂ 9 ਰੱਦ ਹੋ ਗਏ। ਇਹ ਇਕੱਲੇ shiromani akali dal ਦੇ, ਦੂਜੀਆਂ ਪਾਰਟੀਆਂ ਦੇ ਵੀ ਹੋਏ ਆ। ਅਜਨਾਲਾ ਦੇ ਵਿੱਚ 33 ਦੇ ਵਿੱਚੋਂ 9 ਹੋਏ ਆ, ਬਾਬਾ ਬਕਾਲਾ ਦੇ ਵਿੱਚ 40 ਦੇ ਵਿੱਚੋਂ 18 ਰੱਦ ਹੋਏ।
ਜਿਹੜਾ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੋ ਸੀਗੀਆਂ, ਇੱਕ ਰੱਦ ਹੋ ਗਿਆ, ਤੇ ਜਿਹੜੇ ਪੰਚਾਇਤ ਸਮਿਤੀ ਸੀ 21 ਸੀ ਟੋਟਲ, ਤੇ 20 ਰੱਦ ਹੋ ਗਏ। ਸਿਰਫ ਇੱਕ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਇਕੱਲਾ ਇੱਕ ਸੀਟ ਦੇ ਉੱਤੇ ਜਿਹੜਾ ਸਾਡਾ ਕੈਂਡੀਡੇਟ ਰਹਿ ਗਿਆ। 20 ਦੇ ਉੱਤੇ ਨੋਮੀਨੇਸ਼ਨ ਜਿਹੜੇ ਆ ਸਾਡੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਦੇ, ਉਹ ਰੱਦ ਹੋ ਗਏ। ਫਤਿਹਗੜ੍ਹ ਚੂੜੀਆਂ ਵਿਧਾਨ ਸਭਾ ਹਲਕਾ, 25 ਦੇ ਵਿੱਚੋਂ 14 ਪੰਚਾਇਤ ਸਮਿਤੀ ਦੇ ਤੇ 4 ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ 2 ਜ਼ਿਲ੍ਹਾ ਪ੍ਰੀਸ਼ਦ ਦੇ ਰੱਦ ਹੋ ਗਏ। ਹੁਣ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਇਹ ਰੱਦ ਹੋਣ ਦਾ ਕਾਰਨ ਕੀ ਹੈ? ਇਹ ਟੋਟਲ ਜਿਹੜਾ ਸੁਪਰਵਿਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ, ਕਿਉਂਕਿ ਮੇਰੇ ਖਿਆਲ ਅਰਸ਼ਪ੍ਰੀਤ ਕਲੇਰ ਹਰੀ ਥੱਕ ਗਏ ਹੋਣੇ ਆ ਜਾ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ। ਰਾਤੀ ਵੀ ਗਏ ਸੀ। Punjab ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿਹਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫ਼ਤਰ ਦੇ ਵਿੱਚ, ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਕੱਲਾ ਉਹਨਾਂ ਦਾ ਜਿਹੜਾ ਦਫ਼ਤਰ ਦਾ ਗਾਰਡ ਸੀ, ਡਿਊਟੀ ਤੇ ਚੌਕੀਦਾਰ ਇਕੱਲਾ ਉਹ ਸੀ। ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ, ਤੇ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉੱਥੇ ਦਫ਼ਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ, ਕੋਈ ਅਫਸਰ ਨਹੀਂ ਸੀਗਾ, ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ, ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ, ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪਾਰਟੈਂਟ ਨਹੀਂ ਸੀ, ਕਿਉਂਕਿ ਇਹ ਦਿਨ Punjab ਸਰਕਾਰ ਦਾ ਸੀ। ਇਹ ਦਿਨ ਉਹਨਾਂ ਨੇ Punjab ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਸਾਡੀਆਂ ਅੱਖਾਂ ਵੀ ਬੰਦ ਆ, ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ। ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜਿਹੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ Punjab ਦੇ ਵਿੱਚੋਂ ਲਿਸਟਾਂ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਇਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ ਨੇ, ਤੇ ਲੇਟ ਕਿਉਂ ਹੋ ਰਹੀਆਂ ਲਿਸਟਾਂ, ਇਹਦਾ ਨੋਟਿਸ ਲਵੇ, ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜ ਜਾਵੇ? ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕੰਮ ਹਾਈ ਕੋਰਟ ਹੀ ਕਰੇਗੀ। ਹਾਈ ਕੋਰਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਰੁਝੇਵੇਂ ਨੇ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ, ਡਿਪਟੀ ਕਮਿਸ਼ਨਰ ਨਹੀਂ ਉੱਥੇ ਗੱਲ ਸੁਣਦੇ। ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ, ਮੈਂ ਇੰਟਰਫੇਅਰ ਨਹੀਂ ਕਰ ਸਕਦਾ ਜੀ, ਆਰਓ ਨਾਲ ਗੱਲ ਕਰ ਲਓ ਜੀ।